ਹਾਂਜੀ ਬਾਈ ਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਹੈ ਬਾਈ ਜੀ ਤੁਹਾਡਾ ਆਪਣੇ YouTube channel ਤੇ। ਕਿਸੇ ਵੀ ਵੀਰ ਨੇ ਕੋਈ ਵੀ ਖੇਤੀਬਾੜੀ ਦੀ ਮਸ਼ੀਨਰੀ, ਟਰੈਕਟਰ, ਟਰਾਲੀ, ਹਲ, ਤਵੀਆਂ, ਕਾਰ, ਜੀਪ, ਕੋਈ ਵੀ ਵੀਰੇ ਚੀਜ਼ ਸੇਲ ਕਰਨੀ ਆ, ਉਹਦੀਆਂ ਪੰਜ ਤੇ ਸੱਤ ਫੋਟੋਆਂ ਆਪਣਾ WhatsApp number screen ਤੇ ਚੱਲ ਰਿਹਾ, ਉੱਤੇ ਭੇਜ ਦਿਓ। ਆਪਾਂ ਤੁਹਾਡੀ ਐਡ ਵੀਰੇ ਆਪਣੇ ਚੈਨਲ ਤੇ ਲਾ ਦਾਂਗੇ। ਅੱਜ ਗੱਲ ਕਰਾਂ ਵੀਰੇ ਫਿੱਟ ਰੇੜੇ ਬਾਰੇ। ਇਹ ਫਿੱਟ ਰੇੜਾ ਬਾਈਆਂ ਨੇ ਵੇਚਣਾ ਗਾ। ਪੂਰਾ ਹੈਵੀ ਮਜ਼ਬੂਤ ਫਿੱਟ ਰੇੜਾ ਬਾਈ, ਪੂਰੇ ਵਧੀਆ ਫੱਟੇ ਪੁੱਟੇ ਲੱਗੇ ਹੋਏ ਨੇ, ਤੁਸੀਂ ਦੇਖ ਸਕਦੇ ਹੋ। ਵਧੀਆ ਕੰਡੀਸ਼ਨ ਆ, ਵਧੀਆ ਟਾਇਰ ਨੇ। ਪਰਾਲੀ ਦੀਆਂ ਗੱਠਾਂ ਢੋਈਆਂ ਹੋਈਆਂ ਨੇ ਬਾਈਆਂ ਨੇ ਨਾਲ ਪਹਿਲਾਂ, ਹੈਵੀ ਆ ਪੂਰਾ ਐਨ। ਪੂਰੇ ਹੈਵੀ ਫੱਟੇ ਫੁੱਟੇ ਲੱਗੇ ਹੋਏ ਨੇ, ਪੂਰਾ ਹੈਵੀ ਮਜ਼ਬੂਤ ਆ ਐਨ। ਟਾਇਰ ਦੇਖ ਸਕਦੇ ਹੋ ਵੀਡੀਓ ਦੇ ਵਿੱਚ, ਬਾਕੀ ਤੁਸੀਂ ਦੇਖ ਕੇ ਆਪਦਾ ਹਿਸਾਬ ਕਿਤਾਬ ਲਾ ਲਿਓ ਭਾਈ। ਜਿਹੜਾ ਕੋਈ ਸੱਜਣ ਫਿੱਟ ਰੇੜਾ ਲੈਣ ਬਾਰੇ ਸੋਚ ਰਿਹਾ, ਬਾਈਆਂ ਨਾਲ ਕਰ ਲਿਓ ਸੰਪਰਕ। ਬਾਈਆਂ ਦਾ ਨੰਬਰ ਨੀਚੇ ਟਾਈਟਲ ਦੇ ਵਿੱਚ ਪਾਵਾਂਗੇ ਆਪਾਂ। ਜਿਹੜਾ ਬਾਈਆਂ ਦਾ ਏਰੀਆ ਵੀਰੇ ਹੈਗਾ ਮੁਕਤਸਰ ਜ਼ਿਲ੍ਹਾ। ਇਹ ਫਿੱਟ ਰੇੜਾ ਵੀਰੇ ਜ਼ਿਲ੍ਹਾ ਮੁਕਤਸਰ, ਪਿੰਡ ਭਲਾਈਆਣਾ, ਪਿੰਡ ਭਲਾਈਆਣਾ ਵਿੱਚ ਖੜਾ ਗਾ। ਫੱਟੇ ਪੁੱਟੇ ਦੇਖ ਸਕਦੇ ਹੋ ਤੁਸੀਂ, ਪੂਰੇ ਐਨ ਹੈਵੀ ਨੇ। ਬਾਈ ਕਹਿੰਦੇ ਪਹਿਲਾਂ ਪਰਾਲੀ ਦੀਆਂ ਗੱਠਾਂ ਗੁੱਠਾਂ ਢੋਈਆਂ ਦੇ ਇਹਦੇ ਨਾਲ। ਬਾਕੀ ਵੀਡੀਓ ਦੇ ਵਿੱਚ ਦੇਖ ਕੇ ਕੰਡੀਸ਼ਨ ਲਾ ਲਿਓ ਅੰਦਾਜ਼ਾ ਹਨਾ। ਤੇ ਰੇਟ ਬਾਈ ਮੰਗਦੇ ਵੀਰੇ ਅੱਸੀ ਹਜ਼ਾਰ ਰੁਪਈਆ, ਅੱਸੀ ਹਜ਼ਾਰ ਬਾਈ ਇਹਦੀ ਫਿੱਟ ਰੇੜੇ ਦੀ ਡਿਮਾਂਡ ਕਰਦੇ ਨੇ। ਤੇ ਬਾਕੀ ਕਈ ਵੀਰਾਂ ਦਾ ਸਿਸਟਮ ਹੋ ਸਕਦਾ ਵੀ ਰੇਟ ਜ਼ਿਆਦਾ ਆ। ਗੱਲ ਪਤਾ ਕੀ ਆ ਬਾਈ, ਜਿੰਨਾ ਟਾਈਮ ਬਾਈ ਕਿਸੇ ਵੀ ਬੰਦੇ ਦੀ ਟਰਾਈ ਨਹੀਂ ਵੱਜਦੀ ਨਾ, ਜਦੋਂ ਪੰਜ ਸੱਤ ਬੰਦੇ ਪੈਸੇ ਲਾ ਦਿੰਦੇ ਨੇ, ਫਿਰ ਫਰਕ ਪੈ ਜਾਂਦਾ ਗੱਲ ਦਾ। ਬਾਕੀ ਤੁਸੀਂ ਸਾਰੇ ਆਪ ਸਮਝਦਾਰ ਹੋਗੇ। ਤੇ ਜਿਹੜੇ ਵੀਰ ਨੇ ਲੈਣਾ ਗਾ, ਬਾਈਆਂ ਦਾ ਨੰਬਰ ਨੀਚੇ ਟਾਈਟਲ ਦੇ ਵਿੱਚ ਪਾਇਆ ਹੋਇਆ, ਉਹ 'ਤੇ ਸੰਪਰਕ ਕਰ ਲਿਓ। ਤੇ ਪਿੰਡ ਭਲਾਈਆਣਾ, ਜ਼ਿਲ੍ਹਾ ਮੁਕਤਸਰ ਹੈ। ਜੇ ਕੋਈ ਤੁਹਾਡਾ ਸੱਜਣ ਮਿੱਤਰ ਕੋਈ ਵੀ ਫਿੱਟ ਰੇੜਾ ਲੈਣ ਬਾਰੇ ਸੋਚਦਾ, ਉਹਦੇ ਤੱਕ ਵੀਡੀਓ ਨੂੰ ਕਰ ਦਿਓ ਸ਼ੇਅਰ। ਬਾਕੀ ਵੀਰੇ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਕੀ ਗੱਲਬਾਤ ਆ। ਧੰਨਵਾਦ ਸਾਰੇ ਭਰਾਵਾਂ ਦਾ।